ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathindeaala। ਕਹਿੰਦਾ ਚੱਲਦੀ ਕੰਪੈਨ ਜੱਟ ਦੇ ਤਿੰਨ ਢੋਂਦੇ ਆ ਟਰੈਕਟਰ ਦਾਣੇ। ਆ ਮਿੱਤਰੋ, ਦਾਣੇ ਟਰੈਕਟਰ ਢੋਈ ਜਾਂਦੇ ਆ। ਇਹ ਇੱਕ ਫਸਲ ਹੈ ਜਿਹੜੀ ਅੱਜ ਵੱਢੀ ਜਾ ਰਹੀ ਆ, ਕੱਟੀ ਜਾ ਰਹੀ ਆ, ਠੀਕ ਆ। ਤੇ ਤੁਸੀਂ ਆਖੋਗੇ ਖੇਤ 'ਚ ਬਰਫ਼ ਦਾ ਕੀ ਕੰਮ? ਝੀਂਗੇ ਫਾਰਮ ਤੇ ਆ ਬਾਈ, ਪਿੰਡ ਚੋਰਮਾਰ, ਤੇ ਆ ਬਰਫ਼ ਲੈ ਕੇ ਆਏ ਆ ਬਾਈ ਹੁਣੀ, ਤੇ ਇਹਦੇ ਵਿੱਚ ਝੀਂਗਾ ਲਾ ਕੇ ਲੈ ਕੇ ਜਾਣਗੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਕਿਵੇਂ ਕੱਢਦੇ ਆ, ਕੀ ਸਿਸਟਮ ਹੈ ਤੇ ਕਿੰਨੇ ਕ ਪੈਸਿਆਂ ਦਾ ਹੁੰਦਾ, ਸਾਰੀ ਗੱਲਬਾਤ ਕਰਦੇ ਆ। ਤੇ ਆਜੋ, ਆਹ ਦੇਖੋ ਜੀ, ਜਾਲ ਫਿਰ ਰਿਹਾ ਸਾਰੇ ਡੱਗ 'ਚ ਇੱਕ ਵਾਰੀ 'ਚ। ਉਹ ਸੀ ਉਧਰਲੇ ਸਿਰੇ ਵਾਲੇ ਬੰਦੇ। ਤੇ ਹੁਣ ਦੇਖਦੇ ਆ ਕਿਵੇਂ ਝੀਂਗਾ ਨਿਕਲਦਾ, ਕਿੰਨਾ ਚਿਰ ਜਿਉਂਦਾ ਰਹਿੰਦਾ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਾਂਗੇ। ਆਜੋ ਕਰਾ, ਇਧਰਲੇ ਸਿਰੇ ਆ ਕੇ ਕੱਢੋਗੇ। ਦੇਖ ਕਿਵੇਂ ਛਾਲਾਂ ਮਾਰਦਾ ਪਿਆ। ਇਹਨਾਂ ਨੂੰ ਤਰੀਕਾ ਜਾਲ ਮਾਰਨ ਦਾ ਕੀ ਸਿਸਟਮ ਹੈ ਤੇ ਕਿੱਥੇ ਜਾਂਦਾ, ਕੀ ਕੰਮ ਆਉਂਦਾ, ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿੰਨੀ ਕੁ ਜਾਣਕਾਰੀ ਮੈਂ ਸ਼ੁਰੂ ਵੀ ਕਰ ਦਿੰਦਾ। ਖਾਰੇ ਪਾਣੀ ਤੇ ਹੁੰਦਾ ਪਹਿਲਾਂ ਤਾਂ ਹਰੇਕ ਬੰਦਾ ਇਹ ਸੁਪਨਾ ਨੂੰ ਲੈ ਲਓ ਵੀ ਅਸੀਂ ਵੀ ਕਰ ਲਾਂਗੇ। ਖਾਰਾ ਪਾਣੀ ਜਿੱਥੇ ਫਸਲ ਨਹੀਂ ਹੁੰਦੀ ਉਹ ਪਾਣੀ ਚਾਹੀਦਾ ਇਹਨੂੰ। ਸਮੁੰਦਰ ਦੀ ਫਸਲ ਹੈ ਇਹ, ਸਮੁੰਦਰ ਦਾ ਜੀਵ ਹੈ। ਤੇ ਸੋਲਾਂ ਨੰਬਰ ਪਾਣੀ ਹੈ ਇਹ।
ਸੋਲਾਂ ਨੰਬਰ ਪਾਣੀ।
ਅੱਛਾ ਅ, ਡਾਕਟਰ ਸਾਹਿਬ ਜਾਣਕਾਰੀ ਦਿਓ, ਸੋਲਾਂ ਨੰਬਰ ਪਾਣੀ ਹੈ ਤੇ ਤੇ ਉਹ ਜਾਂਦਾ ਕਿੱਥੇ ਇਹ?
ਇਹ ਆਂਦਰਾ।
ਆਂਧਰਾ ਚ ਖਾਂਦੇ ਇਹਨੂੰ, ਕੀ ਕਰਦੇ ਆ?
ਮੰਨ ਲਓ ਖਾਂਦੇ ਵੀ ਆ, ਤੇ ਮੰਨ ਲਾ ਇੱਕ ਜਿਵੇਂ ਆਪਣੀ ਦਵਾਈ ਬਣਦੀ ਆ ਕਹਿੰਦੇ ਇਹਦੀ।
ਹਾਂ, ਦਵਾਈ ਬਣਦੀ।
ਹਾਂ, ਉਹ ਆਪਾਂ ਨੂੰ ਇੰਨੀ ਐਵੇਂ ਆਖਿਆ ਨੌਲੇਜ ਨਹੀਂ, ਵੀ ਕਹਿੰਦੇ ਆ ਵੀ ਦਵਾਈ ਵੀ ਬਣਦੀ ਆ ਇਹਦੀ।
ਹਾਂ, ਲੈ ਵੀ ਆਜੋ ਕਰਾ, ਕੱਢੋ ਕਰਾ। ਤੇ ਆ ਬਾਈ ਹੰਬੂਰ ਤੋਂ ਆਏ ਹੋਏ ਆ ਜਿਹੜੇ ਜਾਲ ਫੇਰਦੇ ਆ। ਹਰੇਕ ਏਰੀਏ ਦੀ, ਹਰੇਕ ਦੀ ਹਨਾ ਅੱਡੋ ਅੱਡੀ ਭਾਸ਼ਾ ਹੁੰਦੀ ਆ। ਇਹ ਆਪਸ ਵਿੱਚ ਕਰੀ ਨਾ ਗੋਲੀ ਮਾਰੋ ਗੋਲੀ ਮਾਰੋ। ਮੈਂ ਇਹ ਕੀ ਲਈ ਫਿਰਦਾ? ਇਹ ਜਾਲ ਗੋਲ ਕਰਨ ਨੂੰ ਕਹਿੰਦੇ ਸੀ ਵੀ ਗੋਲ ਕਰੋ। ਤੇ ਦੇਖੋ ਮਾਰਦਾ ਨਾ ਛਾਲਾਂ ਝੀਂਗਾ। ਤੇ ਜਲਦੀ ਤੁਹਾਨੂੰ ਦਿਖਾਉਣੇ ਆ ਜਦੋਂ ਸਾਰਾ ਇਕੱਠਾ ਹੋ ਗਿਆ। ਤੇ ਜਿਹੜੇ ਖੇਤ ਦਾ ਮਾਲਕ ਉਹ ਤੋਂ ਤੁਹਾਨੂੰ ਜਾਣਕਾਰੀ ਵੀ ਦਵਾਵਾਂਗੇ ਜੇ ਕਿਸੇ ਨੇ ਕੰਮ ਕਰਨਾ ਹੋਵੇ ਤਾਂ। ਬਹੁਤ ਮਿਹਨਤ ਵਾਲਾ ਕੰਮ ਹੈ, ਫਸਲ ਆ ਯਾਰ ਇੱਕ ਬਸ ਹਨਾ। ਜਿਵੇਂ ਆਪਾਂ ਫਸਲ ਤੇ ਨਰਮਾ ਬੀਜਦੇ ਰਹੇ ਆਪਾਂ, ਕਿੰਨੀਆਂ ਸਪਰੇਆਂ ਹੁੰਦੀਆਂ, ਕਿੰਨਾ ਹੋਰ ਸਿਸਟਮ, ਗੋਡ ਗਡਾਈ, ਉਵੇਂ ਜਿਵੇਂ ਇਹਦਾ। ਬਾਈ ਜੀ ਕਿੰਨਾ ਬਚਿਆ ਪੈਂਦਾ ਇੱਕ ਡੱਗ 'ਚ?
ਇੱਕ ਡੱਗ ਚ ਪੈਂਦਾ ਬਾਈ ਕਿੱਲੇ ਚ ਡੇਢ ਲੱਖ।
ਅੱਛਾ, ਡੇਢ ਲੱਖ ਬਚਾ। ਇਹ ਆ ਜਿਹੜਾ ਆਪਣਾ ਡੱਗ ਕਿੱਲੇ 'ਚ ਇੱਕ ਘੱਟ ਪੂਰੇ ਕਿੱਲੇ 'ਚ ਡੇਢ ਲੱਖ ਬਚਿਆ ਪੈਂਦਾ।
ਹੂੰ ਹੂੰ ਇਹ ਕਿੱਲੇ ਕਿੱਲੇ ਜਿਹੜਾ ਆਪਣੇ ਤਿੰਨੇ, ਹਾਂ, ਡੇਢ ਲੱਖ ਡੇਢ ਲੱਖ ਬੱਚਾ ਤਕਰੀਬਨ ਆਪਣਾ ਗੱਲ ਕਰੀਏ ਸੱਤਰ ਪਝੱਤਰ ਹਜ਼ਾਰ ਦਾ ਹੁੰਦਾ ਬਈ।
ਉਦੋਂ ਕਿੰਨਾ ਕੁ ਖਰਚਾ ਆਉਂਦਾ ਤੁਹਾਡਾ ਜਦੋਂ ਪਾਉਣੇ ਹੋ? ਬਈ ਕਹਿੰਦੇ ਖੁਰਾਕ ਬਾਵਾ ਮਹਿੰਗੀ ਹੁੰਦੀ ਹੈ।
ਖੁਰਾਕ ਬਹੁਤ ਮਹਿੰਗੀ ਹੈ। ਜਿਵੇਂ ਮੰਨ ਲਾ ਹੁਣ ਜਿਵੇਂ ਅੱਜ ਦੀ ਗੱਲ ਕਰੀਏ ਆਪਾਂ, ਇੱਕ ਡੱਗ ਪੰਦਰਾਂ ਹਜ਼ਾਰ ਰੁਪਏ ਵਾਂਗੂ ਖਾਈ ਜਾਂਦਾ ਇੱਕ ਦਿਨ ਦਾ, ਇੱਕ ਦਿਨ ਦਾ।
ਹਾਂ, ਆਹ ਦਿਨਾਂ 'ਚ, ਆਹ ਦਿਨਾਂ 'ਚ ਵੀ ਹੁਣ ਇਹ ਪੂਰਾ ਪਲਿਆ ਜਵਾਨ ਚੋਬਰ ਆ, ਜਿਵੇਂ ਉਹ ਬਾਜੀ ਕਹਿੰਦਾ ਪੂਰਾ ਪਲਿਆ ਵਾ।
ਹਾਂ, ਪੂਰਾ ਪਲਿਆ ਹੋਇਆ। ਹਾਂ, ਹੁਣ ਤਾਂ ਐਂ ਕਹਿੰਦਾ, ਹੁਣ ਤਾਂ ਕਹਿੰਦਾ ਲਈ ਆਓ। ਮਾੜਾ ਬੰਦਾ ਤਾਂ ਘਰੇ ਜਾਂਦਾ, ਫੇਰ ਮੁੱਕ ਜਾਂਦੀ ਹੈ, ਫੇਰ ਚੱਕ ਕੇ ਲਿਆਉਂਦਾ, ਘਰੇ ਪਹੁੰਚਦਾ ਫੇਰ।
ਰਿਸਕ ਕਿਹੜੀ ਕਿਹੜੀ ਗੱਲ ਦੇ ਆ ਬਾਈ?
ਰਿਸਕ ਬਈ ਜਦੋਂ ਇਹ ਮੰਨ ਕੇ ਚੱਲ ਵੀਹ ਗ੍ਰਾਮ ਤੋਂ ਲੰਘ ਗਿਆ, ਫਿਰ ਤਾਂ ਫੌਜੀਆਂ ਦੀ ਡਿਊਟੀ ਮੈਨੂੰ ਲੱਗਦਾ ਘੱਟ ਹੋਊ, ਝੀਂਗੇ ਵਾਲੇ ਦੀ ਬਾਹਲੀ ਆ।
ਹਾਂ, ਅੱਛਾ, ਨਹੀਂ, ਹਾਂ
ਫੌਜੀ ਤਾਂ ਦੋ ਘੰਟੇ ਸੌਂ ਜਾਂਦੇ ਆ, ਸਾਨੂੰ ਤਾਂ ਫਿਰ ਘਰੇ ਬੁੜੀਆਂ ਨੂੰ ਵੀ ਪਤਾ ਹੁੰਦਾ ਰਾਤ ਮਿੰਟ ਲਾਈਟ ਗਈ ਸੀ ਕਹਿੰਦੀਆਂ, ਮੈਂ ਹਾਂ ਗਈ ਸੀ, ਉਹਨਾਂ ਨੂੰ ਵੀ ਪਤਾ ਹੁੰਦਾ।
ਹਾਂ। ਅੱਛਾ, ਜੇ ਲਾਈਟ ਗਈ ਤਾਂ ਮਰ ਸਕਦਾ ਇਹ?
ਬਈ ਲਾਈਟ ਗਈ ਤੋਂ ਸਾਰੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ ਰਾਤ ਨੂੰ।
ਹਾਂ, ਅੱਛਾ, ਫਿਰ ਤੁਸੀਂ ਪ- ਪ- ਪਹਿਰੇ ਵਾਂਗੂ ਜਾ ਜਾ ਕੇ ਰਹਿੰਦਾ ਇੱਕ ਬੰਦਾ?
ਦਿਨੇ ਡੰਗ ਲੈ ਜਾਂਦਾ। ਜਮਾ ਬਈ ਜਿਹੜਾ ਜਿਹੜਾ ਬੰਦਾ ਜਾਗਦਾ ਹੁੰਦਾ ਉਹਨੇ ਤਾਂ ਸੌਣਾ ਕੀ ਆ, ਜਿਹੜਾ ਕੋਲੇ ਪਿਆ ਹੁੰਦਾ ਬਿਨਾਂ ਡਿਊਟੀ ਵਾਲਾ ਉਹਨੂੰ ਵੀ ਨੀ ਨੀਂਦ ਆਉਂਦੀ, ਅੱਧੇ ਅੱਧੇ ਘੰਟੇ ਬਾਅਦ ਜਾਗ ਆਉਂਦੀ ਉਹਨੂੰ ਵੀ, ਕਿਤੇ ਉਹ ਨਾ ਸੌਂ ਜੇ, ਤੇ ਘਰਦਿਆਂ ਨੂੰ ਵੀ ਉਦੋਂ ਬਾਅਦ ਅੱਗੇ ਕਰ ਦੇ।
ਹੂੰ ਹੂੰ ਅੱਛਾ, ਆ ਦੇਖ ਆ ਬਾਈ, ਹੁਣ ਇਹਨੂੰ ਪਤਾ ਲੱਗਦਾ ਮੈਨੂੰ ਫੜ ਰਿਹਾ ਤਾਂ ਛਾਲਾਂ ਮਾਰਦਾ।
ਹਾਂ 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 ਬਿਲਕੁਲ, ਜਿਵੇਂ ਪਕੌੜੇ ਨਹੀਂ ਤਲਦੇ ਹੁੰਦੇ ਆਪਾਂ, ਉਛਲਦਾ ਹੁੰਦਾ ਕੜਾਹੀ ਤੇਲ, ਉਵੇਂ ਨਹੀਂ ਕਰੀ ਜਾਂਦਾ।
ਹਾਂ, ਇੱਕ ਗੱਲ ਬਾਈ, ਇਹ ਇਹਨੂੰ ਆਪਣੇ ਬੰਦੇ ਵੀ ਖਾ ਲੈਂਦੇ, ਤੁਸੀਂ ਬਣਾ ਕੇ ਦੇਖਿਆ ਕਦੇ?
ਬਾਈ ਬਾਹਲਾ ਟੇਸਟੀ ਬਣਦਾ ਬਾਹਲਾ, ਜਿਹੜੇ ਨੇ ਖਾ ਲਿਆ ਕੁੱਕੜ ਕਾਕੜ ਦੇ ਹੱਥ ਨਹੀਂ ਲਾਉਂਦਾ ਉਹ, ਬਾਹਲੀ ਤਕੜੀ ਚੀਜ਼ ਆ।
ਹਾਂ, ਐਡਾ ਕੀ ਗੱਲ ਹੈ, ਅਲਕਦੀ ਹੀ ਨਹੀਂ ਆਉਂਦੀ।
ਭੋਰਾ ਹੀ ਨਹੀਂ ਮਾਂ, ਪਕੌੜਾ ਟੇਸਟੀ ਬਹੁਤ ਜ਼ਿਆਦੇ, ਵੈਸੇ ਤਰੀ ਵਾਲਾ ਵੀ ਸਵਾਦ ਆ ਪਕੌੜਾ ਤਾਂ ਫਿਰ ਯਾਰ ਬੰਦਾ ਮੰਨ ਲਾ ਮਨ ਤਾਂ ਕਹਿੰਦੇ ਨਹੀਂ ਵੀ ਹਟ ਜਾ, ਢਿੱਡ ਕਹਿੰਦਾ ਦੱਸ ਕਰ।
ਹਾਂ ਹਾਂ, ਤੇ ਤੁਹਾਡੇ ਆਏ ਗਿਆ ਨੂੰ ਖਵਾਉਣ ਦਾ ਰਿਵਾਜ ਹੋਊਗਾ?
ਮੰਨ ਲਾ ਹਾਂ ਜਿਵੇਂ ਆਪਣੇ ਖਾਸ ਹੋ ਜਿਵੇਂ ਤੁਸੀਂ, ਫਿਰ ਤਾਂ ਖਵਾ ਦਿੰਨੇ ਆਮ ਤਾਂ ਇਹ ਬਈ ਮਹਿੰਗਾ ਹੀ ਬਹੁਤ ਪੈਂਦਾ।
ਕੀ ਕੀ ਰੇਟ ਪੈਂਦਾ ਬਾਈ ਇਹ
ਆਪਣਾ ਆਪਣੇ ਫਾਰਮ ਤੇ ਪੰਦਰਾਂ ਸੌ ਨੂੰ ਕਿਲੋ ਪੈਂਦਾ ਤਿਆਰ, ਜੇ ਆਪਾਂ ਮਤਲਬ ਤਿਆਰ ਕਰਾਂਗੇ ਇਹਨੂੰ ਖਾਣ ਵਾਸਤੇ, ਵੇਚਿਆ ਤਾਂ ਚਾਰ ਸੌ ਦੇ ਲਗਭਗ ਆ, ਜੇ ਮੈਂ ਤਿਆਰ ਕਰਾਂਗੇ ਫਿਰ ਕਿਲੋ ਚ ਅੱਧਾ ਕਿਲੋ ਨਿਕਲਦਾ ਨਾ ਇਹ, ਤੇ ਉਹਦੇ ਬਾਅਦ ਆ ਹੋਰ ਖਰਚੇ ਆ ਜਾਂਦੇ ਉੱਤੇ।
ਹੁਣ? ਇਹ ਪੰਦਰਾਂ ਸੌ ਨੂੰ ਆ। ਆਪਾਂ ਆਪਾਂ ਵੇਚ ਵੇਚਿਆ ਕੀ ਰੇਟ ਹੈ? ਅੱਛਾ ਅੱਛਾ, ਠੀਕ ਹੈ। ਪ੍ਰਾਹੁਣਾ ਇਹ ਪਾਰਦਰਸ਼ੀ ਆ ਸ਼ੀਸ਼ੇ ਵਾਂਗੂ ਹਨਾ, ਦੇਖ ਇਹਦੇ ਢਿੱਡ 'ਚ ਵੀ ਪਤਾ ਲੱਗਦਾ ਵੀ ਕੀ ਹੈਗਾ।
ਹਾਂ ਸਾਰਾ ਜਮਾ ਟੂ ਜ਼ੈਡ, ਅਲਟਰਾਸਾਊਂਡ ਕਰਾਉਣ ਦੀ ਲੋੜ ਨਹੀਂ, ਪਤਾ ਲੱਗ ਜਾਂਦਾ
ਹੂੰ, ਅਲਟਰਾਸਾਊਂਡ, ਸਹੀ ਗੱਲ ਆ। ਦੇਖੋ ਪੂਰੇ ਜਿਵੇਂ ਪਕੌੜੇ ਤੇਰੇ ਵਾਲੀ ਗੱਲ ਹਨਾ, ਆਪਾਂ ਉਹ ਕਰਦੇ ਹੁੰਦੇ ਐ, ਮਾਰਦਾ ਛਾਲਾ ਬਚਦਾ ਭੈਣ ਨੀ ਜਾਨ ਰੇਕ ਨੂੰ ਪਿਆਰੀ ਆ ਨਾ।
ਬਈ ਜਮਾ ਉਹ ਤਾਂ ਹੈ।
ਗੋਲੀ ਮਾਰੋ, ਗੋਲ ਕਰੋ।
ਗੋਲੀ ਮਾਰੋ ਗੋਲੀ ਮਾਰੋ, ਗੋਲੀ ਮਾਰੋ।
ਅੱਛਾ, ਪਾਣੀ ਪੂਰਾ ਖਾਰਾ ਚਾਹੀਦਾ।
ਪਾਣੀ ਬਈ ਜਮਾ ਨੂਣ ਪਾਉਣੇ ਆ ਇਹ ਚ ਵੀ ਹਜੇ ਆਪਾਂ।
ਖਰਾਕ ਬਾਈ ਫਿਰ ਸੌਖੀ ਮਿਲ ਜਾਏ ਕਿ ਦੂਰੋਂ ਲਿਆਉਣੀ ਪੈਂਦੀ?
ਖੁਰਾਕ ਸੌਖੀ ਮਿਲ ਜਾਂਦੀ ਆ, ਕੋਈ ਚੱਕਰ ਨਹੀਂ, ਮਹਿੰਗੀ ਬਹੁਤ ਆ ਗੱਲ ਕਰ, ਪੈਸੇ ਬਹੁਤ ਲੱਗਦੇ।
ਓਕੇ। ਹੁਣ ਇਹ ਪੰਦਰਾਂ ਸੌ ਇੱਕ ਡੱਗ ਖਾਂਦਾ, ਪੰਦਰਾਂ ਹਜ਼ਾਰ ਇੱਕ ਦਿਨ ਦਾ, ਤੇ ਵਾਧਾ।
ਪੰਦਰਾਂ ਹਜ਼ਾਰ ਹਾਂ ਹਾਂ ਹੈਗਾ ਇੱਕ ਦਿਨ ਦਾ ਜੇ। ਹਾਂ ਇਹ ਤਾਂ ਝੀਂਗਾ ਵੀ ਵੱਧਦਾ, ਉਹ ਜਿਹਾ ਝੀਂਗਾ ਵੱਧ ਜਾਂਦਾ, ਜਿਵੇਂ ਮੰਨ ਲਾ ਵੀਹ ਗ੍ਰਾਮ ਤੋਂ ਉੱਤੇ ਟੱਪ ਗਿਆ ਜਦੋਂ ਰੇਟ ਵਧੀ ਜਾਂਦੇ ਆ।
ਠੀਕ ਹੈ।
ਇੱਕ ਇਹਦਾ ਰੇਟ ਆ ਜਿਹੜਾ ਆਪਣੇ ਬੰਦਿਆਂ ਨੂੰ ਇਹ ਵੀ ਨਹੀਂ ਪਤਾ, ਕਿਲੋ ਦਾ ਰੇਟ ਨਹੀਂ ਇਹਦਾ, ਜਿੰਨੇ ਕਿਲੋ 'ਚ ਘੱਟ ਚੜਨਗੇ ਰੇਟ ਉਹ ਕਾਊਂਟ ਕਰਦੇ ਆ ਕਿਲੋ 'ਚ ਕਿੰਨੇ ਚੜਦੇ ਆ, ਉਵੇਂ ਰੇਟ ਆ।
ਹੂੰ ਹਾਂ, ਅੱਛਾ, ਉਹ ਰੇਸ਼ੋ ਕੱਢ ਲੈਂਦੇ ਆ,
ਜੇ ਕਿਲੋ 'ਚ ਸਤਾਈ ਚੜਦੇ ਆ ਕਿ ਅਠਾਈ ਚੜਦੇ, ਜਿਵੇਂ ਜਿਵੇਂ ਕਿਲੋ 'ਚ ਘੱਟ ਚੜੀ ਜਾਣਗੇ ਉਵੇਂ ਰੇਟ ਉੱਚਾ ਜਾਈ ਜਾਊਗਾ।
ਉਵੇਂ ਰੇਟ ਮਿਲਣਾ। ਅੱਛਾ, ਇਹ ਦਰਮਿਆਨਾ ਚਾਹੀਦਾ ਮਤਲਬ।
ਉਹ ਯਾਰ ਆਪਣੇ ਜਿਹੜੇ ਆਪਣੇ ਲੋਕ ਆਪਣੇ ਲੋਕਾਂ ਨੂੰ ਮੰਗਦਾ ਵੀ ਸਾਡਾ ਛੋਟਾ ਦਿਓ, ਜਿਹੜਾ ਤਾਂ ਜਾਂਦਾ ਆਂਧਰਾ 'ਚ ਉਹ ਵੱਡਾ ਮੰਗਦੇ ਆ, ਤੀਹ ਗ੍ਰਾਮ ਚਾਲੀ ਗ੍ਰਾਮ ਪੰਜਾਹ ਗ੍ਰਾਮ ਵੀ।
ਅੱਛਾ, ਉਹ ਵੱਡਾ। ਠੀਕ ਹੈ
ਹਾਂ ਜਿਹੜਾ ਕਲਕੱਤੇ ਜਾਂਦਾ ਉਹ ਨਹੀਂ ਵੱਡਾ ਲੈਂਦਾ
ਠੀਕ ਹੈ। ਦਵਾਈਆਂ ਦਵਾਈਆਂ 'ਚ ਵੀ ਪੈਂਦਾ ਹਨਾ?
ਬਈ। ਪਾਊਡਰ ਜਿਵੇਂ ਜਿੰਮ ਵਾਲੇ ਤਾਕਤ ਵਾਲੀਆਂ ਚੀਜ਼ਾਂ ਜਿਹੜੀਆਂ ਉਹਨਾਂ 'ਚ ਪਾਊਡਰ ਬਣਾ ਕੇ ਪੈਂਦਾ, ਹਾਂ ਬਹੁਤ ਤਾਕਤ ਆ ਬਈ।
ਅੱਛਾ, ਉਹਨਾਂ 'ਚ ਪਾਊਡਰਾਂ 'ਚ ਪੈਂਦਾ।
ਡੱਗ ਚੋਂ ਬਾਹਰ ਵੱਜਦਾ ਇਹ ਰਾਤ ਨੂੰ, ਵੇਖ ਲੈ ਕਿੱਡੀ ਵੱਟ ਆ, ਇੰਨੀ ਜਾਨ ਆ, ਜਾਨ ਹੀ ਦਿਖਾਈ ਜਾਂਦੀ, ਜਾਲ ਚੋਂ ਵੀ ਬਾਹਰ ਵੱਜਦਾ ਵਿੱਚ।
ਅੱਛਾ, ਇੰਨੀ ਜਾਨ ਇਹਦੇ 'ਚ ਆ। ਹੁਣ ਜਾਨ ਹੀ ਦਿਖਾਈ ਜਾਂਦਾ ਆਪਦੀ।
ਹਾਂ
ਹੂੰ ਹੁਣ ਇਹ ਬਾਈ ਕ- ਕੇਰਾਂ 'ਚ ਸਾਰੇ ਡੱਗ 'ਚੋਂ ਕੇਰਾਂ 'ਚ ਆ ਜੂਗਾ
ਇਹ ਵੈਸੇ ਤਾਂ ਊਂ ਆ ਗਿਆ ਆਜ਼ਮ ਵਾਲਾ ਕੰਮ ਆ, ਜਿਵੇਂ ਉਹ ਮੰਨ ਲਾ ਤਰੀ ਹੀ ਰਹਿ ਗਈ ਜਿਵੇਂ ਆਪਾਂ ਕਹਿ ਦਈਏ।
ਮੋਟਾ ਮੋਟਾ? ਹਾਂ, ਅੱਛਾ, ਮੋਟਾ ਜਿਵੇਂ ਆਲੂ ਜੇ ਕੇਰਾਂ ਚੁੱਕੇ ਤੋਂ ਬਾਅਦ।
ਹਾਂ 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 ਉਹ ਆ ਗਿਆ
ਠੀਕ ਹੈ, ਆ ਜਾ ਆ ਜਾ ਕੇਰਾਂ ਤੈਨੂੰ ਭੇਜ ਗਏ ਅੰਦਰ। ਕਿਉਂ ਮੀਤੀਆ,
ਗਿਆ ਇਹ ਤਾਂ ਬਸ ਜਾਂਦਾ ਵੀ ਜਹਾਜ਼ ਤੇ ਹੈ ਬਾਹਰ ਵਾਲੇ ਜਾਂਦਾ ਵੀ
ਸਾਗ ਸੁੱਕ ਬਾਰੇ ਕਹਿੰਦਾ ਮੈਂ ਕਹਿ ਦੇਣਾ ਦੋ ਸ਼ਬਦ। ਮਿੱਤਰੋ, ਇਹ ਉਹ ਫਸਲ ਹੈ, ਦੇਖ ਲਓ ਪੰਜਾਬ ਕਿੰਨਾ ਤਰੱਕੀ ਕਰ ਗਿਆ ਆਪਣਾ। ਮਿੱਤਰੋ, ਆਪਣਾ ਕਿਸਾਨ ਦੇਖੋ ਕਿੰਨੀ ਤਰੱਕੀ ਕਰ ਗਏ। ਇਹ ਉਹ ਫਸਲ ਹੈ ਜਿਹਦਾ ਬੀਜ ਵੀ ਜਹਾਜ਼ ਤੇ ਆਉਂਦਾ ਤੇ ਫਸਲ ਪੈਦਾ ਹੋ ਕੇ ਵੀ ਜਹਾਜ਼ ਤੇ ਜਾਂਦੀ ਆ।
ਦੇਖੋ
ਦੇਖੋ, ਜਹਾਜ਼ਾਂ ਦੀ ਸੈਰ ਕਰਦਾ ਹੈ, ਜਿਵੇਂ ਗਲਾਸ ਤੋਂ ਕਹਿੰਦਾ ਹੁੰਦਾ ਜਹਾਜ਼ਾਂ ਵਿੱਚ ਪੈਰ ਨੇ ਹਨਾ, ਕੀ ਕਹਿੰਦਾ ਹੁੰਦਾ,
ਟੂਰਾਂ
ਬਿਲਕੁਲ ਬਈ।
ਟੂਰਾਂ ਉੱਤੇ ਟੂਰ ਨੇ ਉਹ ਹੈ।
ਉੱਤੇ ਟੂਰ ਨੇ।
ਖਾਣ ਨੂੰ ਚੰਡੀਗੜ੍ਹ 'ਚ ਹੀ ਮਿਲੂਗਾ ਬਈ, ਹੋਰ ਨਹੀਂ ਮਿਲਦਾ ਕਿਤੇ।
ਅੱਛਾ, ਚੰਡੀਗੜ੍ਹ ਮਿਲਦਾ।
ਚੰਡੀਗੜ੍ਹ ਉਹ ਵੀ ਬਹੁਤ ਮਹਿੰਗਾ ਮਿਲਦਾ, ਆਪਣੇ ਬਸ ਦੀ ਗੱਲ ਨਹੀਂ।
ਹਾਂ
ਪੀਸਾਂ ਦਾ ਹਿਸਾਬ ਆ, ਸੌ ਰੁਪਏ ਡੇਢ ਸੌ ਰੁਪਏ ਪੀਸ ਆਉਂਦਾ।
ਹਾਂ।
ਉਹ ਵੀ ਬਸ ਆਪਦੀ ਘਾਹ ਘਾਹ ਫੂਸ ਵੱਧ ਪਾ ਕੇ ਲਿਆਉਂਦੇ ਝੀਂਗੇ ਦੋ ਤਿੰਨ।
ਤੇ ਜੇ ਜੇ ਚੰਡ- ਅੱਛਾ, ਉਹ ਵੀ ਚੰਗੇ ਰੈਸਟੋਰੈਂਟ 'ਤੇ ਮਿਲਦਾ ਹੋਊ।
ਹਾਂ ਬਿਲਕੁਲ।
ਲੈ ਦੇਖ ਲਓ ਭਾਈ, ਝੀਂਗੇ ਅੱਗੇ ਪੱਖੇ ਚਲਾਈ ਜਾਂਦੇ ਆ ਫਲਾਨਾ ਵੀ। ਉਦੋਂ ਫੁੱਲਿਆ ਨਹੀਂ ਸਮਾਇਆ ਮੱਛੀ ਫਾਰਮ ਜਦੋਂ ਬਣਾਇਆ। ਬਾਬਾ ਨੇ ਡੱਡੂ ਤਾਂ ਨਹੀਂ ਖਾਂਦੇ?
ਨਹੀਂ ਖਾਂਦੇ ਡੱਡੂ ਨਹੀਂ।
ਨਹੀਂ ਨਹੀਂ, ਡੱਡੂ ਨਹੀਂ ਖਾਂਦੇ।
ਓਕੇ, ਡੱਡੂ ਨੂੰ ਤਾਂ ਕੀ ਲਈ ਬੈਠਾ ਪ੍ਰਾਹੁਣਾ ਹੈਨਾ।
ਇਹ ਖੂਨ ਕੱਢ ਦਿੰਦਾ ਐ ਜਦੋਂ ਐ ਚੁੰਝ ਮਾਰਦਾ ਜਾਂ ਪੂਛ।
ਕਹਿੰਦਾ ਚਾਹੇ ਸੱਪ ਚਾਹੇ ਲੜ ਜੇ ਸਪੋਲੀਆ, ਨਹੀਂ ਡੰਗ ਹੁੰਦਾ ਇੱਕੋ ਜਿਹਾ। ਡੰਗ ਮਾਰ ਗਿਆ ਬਾਈ ਤੇਰੇ?
ਹਾਂ, ਇਹ ਮਾੜੇ ਜਿਹੇ ਨਾਲ ਹੀ ਬਸ ਆਹ ਤੇਰੇ ਮਰਵਾ ਦੇਣਾ।
ਨਾ ਨਾ, ਮੇਰੇ ਨਾਲ ਮਿਲਾ। ਅੱਛਾ, ਅ- ਅੱਗੇ ਵੀ ਅੱਗੇ ਵੀ ਕੰਡੇ, ਪਿੱਛੇ ਵੀ।
ਅੱਗੇ ਵੀ ਐ ਜਦੋਂ ਇੱਥੋਂ ਫੜਦੇ ਐ ਤਾਕਤ ਨਾਲ ਇਹ ਐ ਇਕੱਠਾ ਹੋ ਕੇ ਮਾਰਦਾ ਤੇ ਇੱਥੇ ਮਾਰਦਾ, ਇੱਥੇ ਤਾਂ ਘੱਟ ਬਾ ਮਾਰਦਾ, ਇੱਥੋਂ ਭੈੜਾ ਮਾਰਦਾ ਇਹ, ਆਹ ਚੀਜ਼ ਹੈ ਨਾ ਜਿਹੜੀ।
ਹਾਂ।
ਇਹ ਜਦੋਂ ਬਈ ਕਮਜ਼ੋਰ ਬੰਦਾ ਫੜਦਾ, ਜਿਵੇਂ ਜਿਹਨੂੰ ਪਤਾ ਨਹੀਂ
ਤੇ ਖਾਣ ਵਾਲਾ ਕਿਹੜਾ ਭਾਗ ਇਹਦਾ?
ਖਾਣ ਵਾਲਾ ਬਸ ਇੱਥੋਂ ਵੀ ਕੱਟਿਆ ਜਾਂਦਾ ਇਹ ਤੇ
ਹੂੰ।
ਤੇ ਆਹ ਪੂਰ ਜੀ ਨਿਕਲ ਜਾਂਦੀ ਹੈ।
ਇੱਥੋਂ ਵੀ ਕੱਟਿਆ ਜਾਂਦਾ, ਇੰਨਾ ਥਾਂ ਹੀ ਹੈ ਇਹਦਾ ਖਾਣ ਵਾਲਾ।
ਖਾਣ ਵਾਲਾ ਮੂਹਰੇ ਇੰਜਨ ਇਹਦਾ।
ਮੂਹਰੇ ਇੰਜਣ ਸਾਰਾ ਸਿਸਟਮ ਹੀ ਇਹਦਾ ਆਹੀ ਹੈ।
ਤੇ ਮੁੱਛਾਂ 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 ਕਾਹਦੇ ਵਾਸਤੇ ਦੇਣੇ ਆ?
ਇਹ ਮੁੱਛ ਦਾ ਐਂਟੀਨਾ ਹੈ ਜਾਂ ਰੇ
ਐਂਟੀਨਾ
ਅੰਟੀਨਾ ਰੇਂਜ ਲੈਂਦਾ ਵੀ ਕਿੱਥੇ ਖਰਾਕ ਪਈ ਆ।
ਰੇਂਜ ਰੇਂਜ ਹਾਂ, ਫੀਡ ਸਾਰਾ ਜਦੋਂ ਇਹ ਕੱਟੀ ਗਈ ਨਾ, ਕੋਈ ਬਿਮਾਰੀ ਆ ਜੇ ਮਾੜੀ ਮੋਟੀ, ਇਹ ਫੀਡ ਛੱਡ ਦਿੰਦਾ ਨਾਲ ਦੀ।
ਅੱਛਾ, ਇਹਦੇ ਨਾਲ ਹੀ ਖਾਂਦਾ।
ਇਹਦੇ ਸਿਰ ਤੇ ਜਿੰਨੀ ਲੰਮੀ ਆ ਹੈ ਬਸ ਸਹੀ ਹੈ।
ਓਕੇ, ਉਹਨੇ ਤੰਦਰੁਸਤ ਹੈ ਜਨੀ।
ਹਾਂ।
ਲੈ ਵੀ ਮਿੱਤਰੋ, ਕੱਢੋ ਕੇਰਾਂ ਝੀਂਗਾ। ਲਓ ਜੀ, ਕਰ ਲਿਆ ਇਕੱਠਾ ਝੀਂਗਾ। ਇਹ ਸਾਰਾ ਇੰਨੇ ਕੁ ਥਾਂ 'ਚ ਹੀ ਆ ਗਿਆ?
ਹਾਂ ਹਾਂ, ਸਾਰਾ ਕਿੱਲਾ ਲੰਮਾ ਹੈ।
ਅੱਛਾ, ਸਾਰੇ ਜਾਲ ਚ ਆਏ ਆ, ਅੱਡੋ ਅੱਡੀ ਉਹ ਬਣਾ ਲੈਣਗੇ।
ਇਹ ਤਾਂ ਝੋਲੇ ਭਰਨਗੇ।
ਠੀਕ ਹੈ, ਠੀਕ। ਹੁਣ ਝੋਲੇ ਭਰਨਗੇ।
ਹਾਂ, ਉਹ ਸੀ ਉਹ ਝੋਲੇ ਉਹਦੇ ਕੋਲੇ, ਬਾਈ
ਭਰਾ ਕੇ ਦੇਖ
ਹੁਣ ਇਹ ਬਹੁਤ ਕਹਿ ਰਿਹਾ ਵੀ ਮੈਨੂੰ ਨਾ ਕੱਢੋ।
ਕੋਲੇ ਆਹ ਝੋਲੇ ਆ ਬਾਈ ਕੋਲੇ,
ਆ ਆ ਚਾਹ ਝੋਲੇ ਆ।
ਪੂਰੀ ਅੜੀ ਕਰਦਾ ਵੀ ਮੈਨੂੰ ਛੱਡ ਦਿਓ, ਛੱਡ ਦਿਓ,
ਇਹ ਭਰਨਗੇ।
ਛੱਡ ਦਿਓ, ਛੱਡ ਦਿਓ।
ਬਹੁਤ ਕਰਦਾ, ਜਿੱਦ ਬਹੁਤ ਕਰਦਾ ਵਰਦਾ ਬਈ।
ਜਾਲ ਮੰਦਾ ਛੱਡ ਦੇ।
ਤੇ
ਜ਼ਾਲਮ ਕਿਉਂ ਯਾਰ, ਉਹਨੇ ਜਾਗ ਜਾਗ ਰਾਤਾਂ ਕੱਟੀਆਂ।
ਨੱਬੇ ਦਿਨਾਂ ਦਾ ਝੀਂਗਾ ਹੋ ਗਿਆ ਬਈ, ਨੱਬੇ ਦਿਨਾਂ ਦਾ ਬਈ।
ਨੱਬੇ ਦਿਨਾਂ ਦਾ ਹੋ ਗਿਆ ਬਈ।
ਤੇ ਗੱਲ ਕਰੀਏ ਜਿਵੇਂ
ਹੁਣ ਦੁਬਾਰੇ ਪਾਉਂਗੇ?
ਪਾ ਰੱਖਿਆ ਉਹ ਚ
ਦੁਬਾਰੇ ਆਪਾਂ ਪਾ ਰੱਖਿਆ ਉਹ ਤਿੰਨਾਂ ਦਾ ਹੀ,
ਅੱਛਾ, ਇਹਦੇ ਵਿੱਚ ਤਿੰਨਾਂ
ਤਿੰਨਾਂ ਦਾ।
ਤਿੰਨਾਂ ਦਾ ਪਾ
ਦਾ ਬੱਚਾ ਪਲਟਾ ਦੋਗੇ। ਫਿਰ ਉਹ ਕਿਵੇਂ ਪਲਟਾਉਣੇ, ਉਹ ਕਿਵੇਂ ਵੱਧ ਘੱਟ?
ਉਹ ਮੰਨ ਲਾ ਕਿਲੋ ਚ ਗਿਣਾਂਗੇ ਆਪਾਂ
ਆਹੀ ਆਉਣਗੇ ਬਸ,
ਅੱਛਾ,
ਕਿੰਨੇ ਪੀਸ ਚੜਦੇ ਆ, ਉਦੋਂ ਬਾਅਦ ਉਹ ਐਸਟੀਮੇਟ ਲੱਗ ਜੂ।
ਗਿਣ ਕੇ ਪਾਵਾਂਗੇ ਜਮਾ।
ਜਾਲ ਨਾ ਪਾਉਂਗੇ? ਜਾਲ ਨਾ।
ਹਾਂ,
ਹਾਂ ਹਾਂ,
ਆਹੀ ਪਾਉਣਗੇ ਆਗੇ।
ਜਾਲ ਮਾਰ।
ਠੀਕ, ਇਹੀ ਪਾਉਣਗੇ।
ਛੋਟਾ ਜਾਲ ਹੁੰਦਾ
ਅੱਛਾ, ਆਪ ਨਹੀਂ ਪਾ ਸਕਦੇ ਆਪਾਂ?
ਯਾਰ, ਆਪਾਂ ਨੂੰ ਜਾਲ ਹੀ ਨਹੀਂ ਸਿੱਟਣਾ ਆਉਂਦਾ, ਉਹ ਵੱਟ ਤੇ ਖੜੇ ਘੁਮਾ ਕੇ ਮਾਰਨਗੇ ਯਾਰ।
ਘੱਗਰੀ ਜਾਲ ਜਾ।
ਹਾਂ, ਉਹ
ਘੱਗਰੀ ਜਾਲ ਚ ਹੀ ਆਊਗਾ
ਆਹ ਕੱਢੀ ਜਾਂਦੇ ਵੀ ਝੀਂਗਾ ਹੁਣ
ਥੱਲੇ ਸੰਗਲੀ ਵਾਲਾ
ਦੋ ਤਿੰਨਾਂ ਚ ਹੀ।
ਇਹਦੇ ਵਿੱਚ ਇੱਧਰ ਜਾਊਗਾ, ਤੁਹਾਨੂੰ ਦਿਖਾਉਣੇ ਆ ਕਾਊਂਟ ਅਗਲੇ ਕਿਵੇਂ ਕਰਨਗੇ, ਕਿਵੇਂ ਤੋਲਣਗੇ, ਤੋਲਾ ਤਾਲੀ ਵਾਲਾ ਸਾਰਾ ਕੁਝ ਦਿਖਾਉਣਾ।
ਠੀਕ ਹੈ। ਲਓ ਜੀ, ਝੋਲਿਆਂ 'ਚ ਪਾ ਰਹੇ ਆ। ਕਿਵੇਂ ਤੋਲਾ ਤਾਲੀ, ਕੀ ਸਿਸਟਮ ਹੈ, ਕਿਵੇਂ ਹਿਸਾਬ 'ਚ ਕਰਦੇ ਆ ਗੱਲਬਾਤ।
ਇਹ ਬੰਦਿਆਂ ਕੋਲ ਉਹ ਹਾਪਾ ਪਾਈ, ਹਾਪੇ ਦੇ ਵਿੱਚ ਪਾ ਲੈਣਗੇ, ਹਾਪਾ ਭਰ ਤੇ ਹੌਲੀ ਹੌਲੀ ਚੱਲੂਗਾ, ਹਾਪੇ ਦੇ ਵਿੱਚ ਦੀ ਜਾਊਗਾ।
ਵੈਸਟ ਬੰਗਾਲ ਤੋਂ ਬੰਦੇ ਪਹੁੰਚੇ ਹੋਏ ਆ ਜੀ, ਪਿੰਡ ਚੋਰਮਾਲ।
ਇਹ ਆਇਆ ਵੀ ਜਹਾਜ਼ ਤੇ ਜਾਊਗਾ ਮਾਣ ਓਏ।
ਆਹ ਲੱਦ ਲਿਆ ਜੀ, ਝ- ਝੋਲਿਆਂ ਦੇ ਵਿੱਚ ਪਾਈ ਜਾਂਦੇ ਆ ਹੁਣ। ਤੇ ਇਸ ਤੋਂ ਬਾਅਦ ਉੱਥੇ ਦਿਖਾਉਣੇ ਆ ਬਰਫ ਵਾਲੇ ਡੱਬਿਆਂ ਕੋਲੇ।
ਹਾਂ, ਉਹ ਜਿਹੜਾ ਮੇਨ
ਉਹ ਪਾਈ ਖੜਾ ਤਿਆਰ।
ਕਿਹੜਾ ਉਹ ਤੇਰਾ ਯਾਰ?
ਉਹ ਜਾਂਦਾ।
Hello black boy.
ਮੈਂ ਕੋਈ ਨਾਮ ਬੋਲਦੇ ਪਤਾ ਯੂਟਿਊਬ ਤੇ ਆਈ
ਆ ਚੱਲੀ ਆ ਜੀ ਫਸਲ ਝੋਲਿਆਂ ਦੇ ਵਿੱਚ ਪੈ ਕੇ। ਇਹ ਤੋਂ ਬਾਅਦ ਇਹਨਾਂ ਨੇ ਜਹਾਜ਼ੇ ਚੜਨਾ, ਜਹਾਜ਼ੇ।
ਜਹਾਜ਼ੇ ਝੋਲੇ
ਕਿੰਨੇ ਆ ਇੱਕ ਝੋਲੇ ਵਿੱਚ ਕਿੰਨਾ ਪੈ ਜਾਂਦਾ ਬਾਈ?
ਇਹ ਚ ਕਿੰਨੇ ਕਿਲੋ ਪੈ ਜਾਂਦਾ ਇਸ ਚ ਬਈ?
ਆਹ ਤਾਂ ਪੰਜਾਬੀ ਆ ਓਏ, ਆ ਵੀ ਪੰਜਾਬੀ ਆ ਨਾ।
ਪੰਜਾਹ ਤੋਂ ਉੱਤੇ ਆ।
ਆ ਜਾ ਫਿਰ ਉੱਥੇ ਦੇਖਦੇ ਕੀ ਕਰਦੇ ਆ। ਲੈਣ ਬਣਾਉਣਾ ਪੁਰ- ਤੁਰਦੇ ਤੇਰੇ ਯਾਰ ਪੂਰੇ।
ਉਧਰ ਆ ਗਏ, ਬੜੀ ਆ ਗਏ।
ਆਹ ਦੇਖੋ ਓਏ,
ਸਕੂਟਰੀਆਂ ਹੀ ਕਰਦੇ ਪਰਾਂ।
ਆ ਲਓ ਜੀ, ਇੱਥੇ ਪਾਇਆ ਪਾਇਆ ਜਾ ਰਿਹਾ ਡੱਬਾ ਇਹਨਾਂ ਚ, ਕਰੇਟਾਂ 'ਚ।
ਫਿਰ ਇਹਦਾ ਰੇਟ ਵੀ ਆਪਾਂ ਕਾਊਂਟ ਦੇ ਹਿਸਾਬ ਨਾਲ ਇਹਦਾ ਰੇਟ ਆਏ ਨਹੀਂ।
ਹਾਂ, ਦੱਸਦਾ ਜੀ।
ਅੱਛਾ, ਹੁਣ ਤੋਲਾਂਗੇ ਇੱਥੇ ਹੈ ਕਾਊਂਟ।
ਇੱਥੇ ਕਾਊਂਟ ਕਰਨਗੇ ਇਹਦਾ ਇਹ।
ਅੱਛਾ,
ਜਿਵੇਂ ਕਿਲੋ ਪੰਜ ਕਿਲੋ ਤੋਲਣਗੇ, ਉਹਦੇ ਵਿੱਚ ਗਿਣਨਗੇ ਫਿਰ ਕਿੰਨੇ ਬੱਚੇ ਆ, ਫੇਰ ਕਾਊਂਟ ਹੋ ਜੂਗਾ।
ਠੀਕ ਹੈ,
ਇਹਦਾ ਰੇਟ ਹਜੇ ਬਣਨਾ, ਹਜੇ ਕੁਛ ਨਹੀਂ ਬਣਿਆ।
ਠੀਕ ਹੈ। ਅੱਛਾ, ਰੇਟ ਬਣਨਾ ਹੈ ਹਲੇ।
ਬਣਨਾ ਇਹਦਾ, ਵੇਖੋ ਕੀ ਬਣੂਗਾ, ਕਿੰਨਾ ਬਣੂਗਾ।
ਠੀਕ ਠੀਕ ਹੈ। ਥੋੜਾ ਥੋੜੀ ਸਮੈਲ ਜੀ ਆਉਂਦੀ ਹੈ ਨਾ।
ਹਾਂ,
ਹਾਂ।
ਤੇ ਲਓ ਜੀ, ਰੇਟ ਰੂਟ ਸਾਰਾ ਤੈਅ ਹੋ ਗਿਆ, ਗੱਲਬਾਤ ਓਕੇ ਦੀ ਰਿਪੋਰਟ ਹੋ ਗਈ ਤੇ ਲੱਗ ਕੇ ਗੱਡੀ ਲੋਡ ਕਰਨ। ਗੱਡੀ ਨਹੀਂ, ਟਰੈਕਟਰ। ਇਹ ਟਰੈਕਟਰ ਇਹਨਾਂ ਦਾ ਮੁੰਡਾ, ਇਹਨਾਂ ਦੀ ਬਸ ਜਿਵੇਂ ਟੈਂਕੀ ਨਾਲ ਆਪਣੀ ਟਰਾਲੀ ਭਰਦੀ ਹੁੰਦੀ ਹੈ, ਉਵੇਂ ਹੀ ਭਰ ਰਹੀ ਆ ਟਰਾਲੀ। ਤੇ ਇਧਰ ਨਾ ਪਹੀ ਥੋੜੀ ਜਿਹੀ ਭੀੜੀ ਆ ਤੇ ਇਹਨਾਂ ਦੀ ਏਸੀ ਵਾਲੀ ਗੱਡੀ ਆਈ ਖੜੀ ਆ, ਮੈਂ ਤੁਹਾਨੂੰ ਕੋਸ਼ਿਸ਼ ਕਰੂੰ ਦਿਖਾਉਣ ਦੀ। ਇਹ ਉਹ ਖੜੀ ਆ, ਸਾਰੀ ਏਸੀ ਗੱਡੀ ਆ ਉਹ, ਉਹਦੇ ਵਿੱਚ ਇਹ ਲੋਡ ਕਰਕੇ ਲੈ ਕੇ ਜਾਣਗੇ। ਤੇ ਵੀਡੀਓ ਸ਼ੇਅਰ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ ਜੀ। ਤੇ ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ, ਲਵ you all.
ਤੂੰ ਕੋ ਪਾਟ ਗਿਆ।
ਅੱਛਾ, ਤੇ ਤੂੰ ਪੜਿਆ ਨਹੀਂ, ਸੁਣਨੀ ਨਾ ਛੱਡਿਆ ਕਰ ਵੀ ਕੋਈ ਭੂੰ ਪਾੜ ਜੂ।